ਮਹਿਲਾ ਕਾਲੇ ਸੂਟ ਵਾਲੀ ਤੇ ਇੱਕ ਇਹਦੇ ਨਾਲ ਦਾ ਸਾਥੀ, ਇਹ ਸਟੇਸ਼ਨ ਕਰਨ ਕੀ ਆਏ ਸੀਗੇ? ਇਹਨਾਂ ਨੇ ਪਹਿਲਾਂ ਤੋਂ ਹੀ ਪਲਾਨ ਬਣਾਇਆ ਸੀ ਜਾਂ ਅਸੀਂ ਬੱਚਾ ਚੁੱਕਣਾ ਹੈ?
ਤੇ ਸਾਨੂੰ ਕੱਲ੍ਹ ਸਵੇਰ ਇੱਕ ਲੀਡ ਮਿਲੀ ਕਿ ਇੱਥੋਂ ਇੱਕ ਆਟੋ ਗਿਆ, ਉਹਦੀ ਜੋ ਪਿੱਛਾ ਕਰਦੇ ਕਰਦੇ ਗਏ ਕਿ ਉਹ ਢੋਲੇਵਾਲ ਚੌਂਕ ਲਾਗੇ ਜਾ ਕੇ ਆਟੋ ਚੋਂ ਧੁੰਦਲੀਆਂ ਸਵਾਰੀਆਂ ਤੋਂ ਨਿਕਲਦੀਆਂ ਨਜ਼ਰ ਆਉਂਦੀਆਂ। ਇੱਥੋਂ ਪਤਾ ਲੱਗਾ ਕਿ ਭੱਜਣ ਦੀ ਤਿਆਰੀ ਸੀ ਇਹ, ਕਿ ਜੇ ਆਪਾਂ ਥੋੜ੍ਹੀ ਦੇਰ ਲੇਟ ਹੋ ਜਾਂਦੇ ਤੇ ਇਹ ਆਪਣੇ ਯੂਪੀ ਸਾਈਡ ਨੂੰ, ਗੋਂਡਾ ਸਾਈਡ ਦੀ ਰਹਿਣ ਵਾਲੀ ਬੈਕ ਦੀ, ਕਿ ਇਹ ਇੱਥੋਂ ਨਿਕਲਣ ਲੱਗੇ ਸੀ।
ਇਹ ਉਹ ਬੱਚਾ ਜਿਹੜਾ Ludhiana railway station ਤੋਂ ਚੋਰੀ ਹੋਇਆ ਸੀ।
ਸਰ, ਮੁੱਢਲੇ ਤੇ ਇਹੀ ਕਹਿ ਰਹੀ ਹੈ ਜੀ ਕਿ ਮੈਂ ਨਾ ਮੇਰਾ ਬੱਚਾ ਨਹੀਂ ਸੀ ਹੈਗਾ, ਕਿ ਮੈਂ ਇੱਕ ਮੇਰੀ 15 ਕੁ ਸਾਲ ਦੀ ਕੁੜੀ ਆ, ਕਿ ਮੁੰਡਾ ਮੇਰੇ ਕੋਲ ਨਹੀਂ ਸੀ ਹੈਗਾ। ਤੇ ਇਹ ਵੀ ਥੋੜ੍ਹੇ ਜਦੋਂ ਇਹਨੇ ਵੇਖਿਆ, ਕਹਿੰਦੀ ਇਹ ਆਪਣਾ ਬੱਚਾ ਕੇਅਰ ਨਹੀਂ ਕਰ ਰਹੀ ਸੀ ਕੋਈ, ਸਾਨੂੰ ਬੱਚਾ ਪਿਆਰਾ ਲੱਗਾ, ਇਹ ਕਹਿੰਦੀ ਮੈਂ ਚੁੱਕ ਕੇ ਲੈ ਗਈ ਹਾਂ ਇਸ ਕਰਕੇ।
Ludhiana railway station ਤੋਂ ਇੱਕ ਬੱਚਾ ਅਗਵਾ ਕੀਤਾ ਗਿਆ ਸੀ ਤਾਂ ਪੁਲਿਸ ਨੇ ਮਹਿਜ 60 ਘੰਟਿਆਂ ਦੇ ਅੰਦਰ ਅੰਦਰ ਉਸ ਬੱਚੇ ਨੂੰ ਰਿਕਵਰ ਕੀਤਾ, ਕਿਉਂਕਿ ਸੀਸੀਟੀਵੀ ਵੀਡੀਓ ਦੇ ਵਿੱਚ ਇੱਕ ਕਾਲੇ ਰੰਗ ਦਾ ਸੂਟ ਪਾ ਕੇ ਜੋ ਮਹਿਲਾ ਬੱਚੇ ਨੂੰ ਲੈ ਕੇ ਜਾ ਰਹੀ ਸੀ ਅਤੇ ਉਸ ਦੇ ਨਾਲ ਦਾ ਸਾਥੀ, ਦੋਨਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ। ਮੇਰੇ ਨਾਲ ਜੀਆਰਪੀ ਥਾਣੇ ਦੇ ਐਸਐਚਓ ਪਲਵਿੰਦਰ ਸਿੰਘ ਭਿੰਡਰ ਮੌਜੂਦ ਨੇ। ਸਰ, ਜਦੋਂ ਸੀਸੀਟੀਵੀ ਵੀ ਨਿਕਲ ਕੇ ਆਈ ਹੈ, ਜੋ ਕਾਲੇ ਰੰਗ ਦਾ ਸੂਟ ਪਾ ਕੇ ਮਹਿਲਾ ਬੱਚਾ ਲੈ ਕੇ ਜਾ ਰਹੀ ਸੀ, ਉਸੇ ਮਹਿਲਾ ਨੇ ਜਿਹੜਾ ਬੱਚੇ ਨੂੰ ਤੁਸੀਂ ਰਿਕਵਰ ਕੀਤਾ ਉਹਦੇ ਕੋਲ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਸਾਨੂੰ ਜਦੋਂ 17 ਤਰੀਕ ਨੂੰ ਸੁਬਾਹ 2:15 ਵਜੇ ਜੋ ਲੈ ਕੇ ਗਈ ਸੀ, ਉਸ ਤੋਂ ਬਾਅਦ ਸਾਡੀਆਂ ਟੀਮਾਂ ਬਣ ਗਈਆਂ। ਸਾਡੇ ਡੀਜੀਪੀ ਸਾਹਿਬ ਸ਼੍ਰੀਮਤੀ ਸ਼ਸ਼ੀ ਪ੍ਰਭਾ દ્વિਵੇਦੀ ਜੀ ਆਈਪੀਐਸ ਨੇ, ਉਹਨਾਂ ਸਖਤ ਨਿਰਦੇਸ਼ ਦਿੱਤੇ ਸੀ ਕਿ ਜਲਦੀ ਤੋਂ ਜਲਦੀ ਬੱਚਾ ਰਿਕਵਰ ਕਰਨਾ, ਕਿ ਉਹ ਖੁਦ ਲੀਡ ਕਰ ਰਹੇ ਸੀ, ਸਾਰਾ ਮੋਨੀਟਰਿੰਗ ਕਰ ਰਹੇ ਸੀ। ਫਿਰ ਸਾਡੇ ਐਸਪੀ ਸਾਹਿਬ ਦੇ ਅੰਡਰ ਟੀਮਾਂ ਬਣੀਆਂ, ਇੱਕ ਟੀਮ ਮੇਰੀ, ਇੱਕ ਆਪਣੀ ਐਸਆਈ ਬੀਰਬਲ ਸਿੰਘ ਨੇ, ਸਾਡੇ ਐਸਆਈ ਸਤੀਸ਼ ਕੁਮਾਰ, ਤਿੰਨ ਟੀਮਾਂ ਬਣੀਆਂ। ਆਪਾਂ ਸਿਟੀ ਸੇਫ ਵਾਲੇ ਕੈਮਰੇ ਦੇਖੇ ਕਿ ਸਾਨੂੰ ਪਹਿਲਾ ਦਿਨ ਕੋਈ ਲੀਡ ਨਹੀਂ ਮਿਲ ਰਹੀ ਸੀ। ਇੱਥੋਂ ਜਿੰਨੇ ਆਟੋ ਰਾਤ ਨੂੰ ਬਹੁਤ ਘੱਟ ਹੋ ਜਾਂਦੇ ਆ, ਜਿੰਨੇ ਜਿੰਨੇ ਰਸਤਿਆਂ ਨੂੰ ਆਟੋ ਜਾ ਰਹੇ ਸੀ ਇਹ ਸਾਰੇ ਕਵਰ ਕੀਤੇ, ਪਰ ਕੁਛ ਨਹੀਂ ਸੀ ਪਤਾ ਪੱਲੇ ਪੈ ਰਿਹਾ। ਬਾਕੀ ਆਪਾਂ ਬਾਹਰਲੇ ਸੀਸੀਟੀਵੀ ਸਾਰੇ ਦੇਖੇ, ਸਿਟੀ ਸੇਫ ਦੇਖੇ। ਫਿਰ ਸਾਨੂੰ ਕੱਲ੍ਹ ਸਵੇਰ ਇੱਕ ਲੀਡ ਮਿਲੀ ਕਿ ਇੱਥੋਂ ਇੱਕ ਆਟੋ ਗਿਆ, ਉਹਦੀ ਜੋ ਪਿੱਛਾ ਕਰਦੇ ਕਰਦੇ ਗਏ ਕਿ ਉਹ ਢੋਲੇਵਾਲ ਚੌਂਕ ਲਾਗੇ ਜਾ ਕੇ ਆਟੋ ਚੋਂ ਧੁੰਦਲੀਆਂ ਸਵਾਰੀਆਂ ਤੋਂ ਨਿਕਲਦੀਆਂ ਨਜ਼ਰ ਆਉਂਦੀਆਂ। ਫਿਰ ਆਪਾਂ ਸਾਰੇ ਉੱਥੇ ਕਲੋਜ਼ ਕਰ ਲਈਆਂ ਆਪਣੀ ਟੀਮਾਂ। ਉਹ ਫਿਰ ਆਪਾਂ ਗਲੀਆਂ 'ਚ ਜਾਣਾ ਸ਼ੁਰੂ ਕੀਤਾ। ਗਲੀਆਂ 'ਚੋਂ ਸਾਨੂੰ ਮਿਲੀ ਗਿਆ, ਕਿਸੇ ਇਸ ਗਲੀ ਗਏ, ਇਸ ਗਲੀ ਗਏ, ਮੁੜਦੇ ਰਹੇ ਆ। ਫਿਰ ਆਪਾਂ ਘਰਾਂ 'ਚ ਟੀਮਾਂ ਸੱਦ ਕੇ 10-12 ਟੀਮਾਂ ਬਣਾਈਆਂ ਦੋ ਦੋ ਬੰਦਿਆਂ ਦੀਆਂ। ਉਹ ਉਹਨੇ ਫੁਟੇਜ ਦਿਖਾ ਦਿਖਾ ਕੇ ਕਾਲੇ ਸੂਟ ਵਾਲੀ ਦੀ, ਉਹ ਕਰਦੇ ਕਰਦੇ ਜੀ ਸਾਨੂੰ ਕਾਫੀ ਦੁਪਹਿਰ ਤੋਂ ਬਾਅਦ ਫਿਰ ਇੱਕ ਲੀਡ ਮਿਲੀ ਕਿ ਇੱਥੇ ਰਹਿੰਦੇ ਆ, ਜਨਾਨੀ ਵੇਖੀ ਗਈ ਇੱਥੇ। ਫਿਰ ਆਹ ਮੁੰਡਾ ਇੱਕ ਫੈਕਟਰੀ 'ਚੋਂ ਸਾਨੂੰ ਮਿਲਿਆ, ਇੰਦਰਦੇਵ ਜਿਹੜਾ ਮੁੰਡਾ ਫੜਿਆ ਆਪਾਂ ਉੱਥੋਂ ਲਿਆ। ਫਿਰ ਉਹਨੂੰ ਫੜਿਆ, ਫਿਰ ਉਹ ਕਹਿੰਦਾ ਜਿਹੜੀ ਬੱਚਾ ਵਾ ਉਹ ਗਿਆਸਪੁਰੇ ਸਾਈਡ 'ਤੇ ਆ, ਉੱਥੇ ਲੇਡੀ ਰਹਿੰਦੀ ਆ ਕਿਰਾਏ ਦੇ ਮਕਾਨ 'ਤੇ, ਮੈਂ ਫੜਾ ਦੇਣਾ। ਫਿਰ ਉਹਨੂੰ ਉੱਥੇ ਲੈ ਕੇ ਗਏ ਜੀ, ਉੱਥੋਂ ਬੱਚਾ ਬਰਾਮਦ ਹੋਇਆ, ਨਾਲ ਲੇਡੀ ਬਰਾਮਦ ਹੋਈ। ਉਹ ਸਾਡਾ ਬੱਚਾ ਠੀਕ ਠਾਕ ਆ, ਸਿਹਤਮੰਦ ਹੈ ਜੀ। ਤੇ ਟੀਮਾਂ ਨੇ ਬਹੁਤ ਰਿਕਵਰੀ ਕੀਤੀ। ਘੱਟੋ ਘੱਟ ਅਸੀਂ 250-300 ਦੇ ਕਰੀਬ CCTV footage ਖੰਗਾਲੀਆਂ ਤੇ ਦਿਨ ਰਾਤ ਮਿਹਨਤ ਕੀਤੀ ਹੈ ਮੁੰਡੇ ਨੇ।
ਠੀਕ ਹੈ। ਸਰ, ਇਹ ਪੁੱਛਗਿੱਛ ਦੇ ਦੌਰਾਨ ਕੁਝ ਪਤਾ ਲੱਗ ਪਾਇਆ ਵੀ ਇਹਨਾਂ ਨੇ ਬੱਚਾ ਅਗਵਾ ਕੀਤਾ ਕਿਉਂ ਸੀ, ਕਰਨਾ ਕੀ ਸੀਗਾ ਇਹਨਾਂ ਨੇ?
ਸਰ, ਮੁੱਢਲੇ ਤੇ ਇਹੀ ਕਹਿ ਰਹੀ ਹੈ ਜੀ ਕਿ ਮੈਂ ਨਾ ਮੇਰਾ ਬੱਚਾ ਨਹੀਂ ਸੀ ਹੈਗਾ, ਕਿ ਮੈਂ ਇੱਕ ਮੇਰੀ 15 ਕੁ ਸਾਲ ਦੀ ਕੁੜੀ ਆ, ਕਿ ਮੁੰਡਾ ਮੇਰੇ ਕੋਲ ਨਹੀਂ ਸੀ ਹੈਗਾ, ਤੇ ਇਹ ਵੀ ਥੋੜ੍ਹੇ ਜਦੋਂ ਇਹਨੇ ਵੇਖਿਆ, ਕਹਿੰਦੀ ਇਹ ਆਪਣਾ ਬੱਚਾ ਕੇਅਰ ਨਹੀਂ ਕਰ ਰਹੀ ਸੀ ਕੋਈ, ਸਾਨੂੰ ਬੱਚਾ ਪਿਆਰਾ ਲੱਗਾ, ਇਹ ਕਹਿੰਦੀ ਮੈਂ ਚੁੱਕ ਕੇ ਲੈ ਗਈ ਹਾਂ।
ਠੀਕ ਹੈ। ਹਾਂ।
ਇਸ ਕਰਕੇ ਬਾਕੀ ਪੁੱਛ ਕਰ ਇਹਦੇ ਸਿਰ 'ਤੇ ਨਹੀਂ ਆਪਾਂ ਜਾ ਰਹੇ ਹਾਂ, ਪੇਸ਼ ਕਰਕੇ ਕੋਰਟ 'ਚ ਰਿਮਾਂਡ ਲੈ ਕੇ ਪੁੱਛਦੇ ਹਾਂ ਕਿ ਪਹਿਲਾਂ ਵਾਰਦਾਤਾਂ ਕੀਤੀਆਂ, ਕਿਉਂਕਿ ਇੱਥੋਂ ਪਤਾ ਲੱਗਾ ਕਿ ਭੱਜਣ ਦੀ ਤਿਆਰੀ ਸੀ ਇਹ, ਕਿ ਜੇ ਆਪਾਂ ਥੋੜ੍ਹੀ ਦੇਰ ਲੇਟ ਹੋ ਜਾਂਦੇ ਤੇ ਇਹ ਆਪਣੇ ਯੂਪੀ ਸਾਈਡ ਨੂੰ, ਗੋਂਡਾ ਸਾਈਡ ਦੀ ਰਹਿਣ ਵਾਲੀ ਬੈਕ ਦੀ, ਇਹ ਇੱਥੋਂ ਨਿਕਲਣ ਲੱਗੇ ਸੀ।
ਜੀ। ਤੇ ਜਿਹੜਾ ਇਸ ਦੇ ਨਾਲ ਇੱਕ ਵਿਅਕਤੀ ਦੇਖਿਆ ਜਾ ਰਿਹਾ ਮਹਿਲਾ ਦੇ ਨਾਲ, ਇਹਨਾਂ ਦਾ ਆਪਸ ਦੇ ਵਿੱਚ ਕੀ ਤਾਲਮੇਲ, ਹਸਬੰਡ ਵਾਈਫ ਹੈ ਇਹ?
ਇਹ ਸਾਰੇ ਇਹ ਪਿਛਲੇ 3 ਕੁ ਸਾਲ ਤੋਂ ਕਹਿੰਦੇ ਅਸੀਂ ਜਾਣਦੇ, ਫੈਕਟਰੀਆਂ 'ਚ ਕੰਮ ਕਰਦੇ ਸੀ ਇਕੱਠੇ, ਤੇ ਉਹਨੇ ਤਾਂ ਜਾਣਦੇ। ਜਿਹੜੀ ਜਨਾਨੀ ਉਹਦਾ ਕਹਿੰਦਾ ਮੇਰੇ ਘਰ ਵਾਲਾ ਡਰਾਈਵਰ ਆ, ਉਹ ਬੰਬੇ ਆ, ਉਹਨਾਂ ਵੀ ਆਪਾਂ ਰਾਬਤਾ ਕਾਇਮ ਕਰ ਰਹੇ ਹਾਂ। ਉਹਦਾ ਫੋਨ ਨਹੀਂ ਰਾਤੀ ਲੱਗ ਰਿਹਾ, ਹੁਣ ਲਾ ਕੇ ਉਹਨੂੰ ਸੱਦਾਂਗੇ ਕਿ ਕੀ ਆ, ਉਹਨਾਂ ਦਾ ਕੋਈ ਰਿਲੇਸ਼ਨ ਕਿੱਦਾਂ ਠੀਕ ਰਹਿ ਰਹੇ ਆ ਕਿ ਜਾਂ ਉਹਨਾਂ ਦੇ ਵਿੱਚ ਮਨਮੁਟਾਵ ਹੈਗਾ, ਮੈਂ ਦੇਖ ਰਿਹਾ।
ਸਰ, ਇਹ ਦੋਨੇ ਜਿਹੜੇ ਇੱਕ ਮਹਿਲਾ ਕਾਲੇ ਸੂਟ ਵਾਲੀ ਤੇ ਇੱਕ ਇਹਦੇ ਨਾਲ ਦਾ ਸਾਥੀ, ਇਹ ਸਟੇਸ਼ਨ ਕਰਨ ਕੀ ਆਏ ਸੀਗੇ? ਇਹਨਾਂ ਨੇ ਪਹਿਲਾਂ ਤੋਂ ਹੀ ਪਲਾਨ ਬਣਾਇਆ ਸੀ ਜਾਂ ਅਸੀਂ ਬੱਚਾ ਚੁੱਕਣਾ ਹੈ?
ਸਰ ਉਹ ਵੇਖੋ ਜੀ, ਪਲੈਨਿੰਗ ਤੇ ਹੈਗੀ ਸੀ ਇਹਨਾਂ ਦੀ। ਹੁਣ ਟਿਕਟ ਜਲੰਧਰ ਦੀ ਕਹਿੰਦਾ ਲਈ ਫਿਰਦੇ ਆ, ਇਹ ਹਸਪੀਟਲ ਆਪਾਂ ਚੈੱਕ ਕਰਾਉਣ ਜਾਣਾ ਸੀ ਰਾਤ। ਹਸਪੀਟਲ ਦਾ ਕੋਈ ਮਤਲਬ ਨਹੀਂ ਹੈ ਕਿਹੜਾ ਹਸਪੀਟਲ ਆ, ਨਾਲੇ ਕੋਈ ਲੁਧਿਆਣੇ ਦੇ ਹਸਪੀਟਲ ਜਲੰਧਰ ਨਾਲੋਂ ਵਧੀਆ ਹੀ ਆ, ਤੇ ਸਿਵਲ 'ਚ ਚੈੱਕ ਕਰਾਉਣਾ ਸੀ।
ਜੀ ਬਿਲਕੁਲ।
ਹੈ ਤੇ ਮਨਸ਼ਾ ਇਹਨਾਂ ਦੀ ਇਹੀ ਸੀ ਬੱਚਾ ਚੱਕਣ ਦੀ। ਉਹਨਾਂ ਨੂੰ 100 ਟਾਰਗੇਟ ਮਿਲਿਆ ਕਿ ਲੇਡੀ ਬੇਪਰਵਾਹ ਹੈਗੀ ਆ, ਬੱਚਾ ਨਹੀਂ ਦੇਖ ਰਹੀ, ਬੱਚਾ ਵੀ ਛੋਟਾ ਵਾ, ਉਹ ਲਾਲਚ 'ਚ ਆ ਕੇ ਬਸ ਉਹਨਾਂ ਨੇ ਚੱਕਿਆ ਹੈਗਾ।
ਠੀਕ ਹੈ। ਉਸ ਲੇਡੀ ਦਾ ਔਰ ਉਸ ਜਿਹਦੇ ਨਾਲ ਉਸਦੇ ਵਿਅਕਤੀ ਨਜ਼ਰ ਆ ਰਿਹਾ, ਇਹਨਾਂ ਦਾ ਕੀ ਨਾਮ ਹੈ ਔਰ ਇੱਥੇ ਕਿਰਾਏ ਤੇ ਰਹਿੰਦੇ ਨੇ, ਆਪਣਾ ਮਕਾਨ ਇਹਨਾਂ ਦਾ?
ਇਹ ਕਿਰਾਏ ਤੇ ਸਰ, ਦੋਨੇ ਵੱਖ-ਵੱਖ ਕਿਰਾਇਆਂ ਤੇ ਰਹਿੰਦੇ ਆ।
ਕੰਮ ਕੀ ਕਰਦੇ ਨੇ?
ਇਹ ਦੋਨੇ ਫੈਕਟਰੀਆਂ 'ਚ ਕੰਮ ਕਰਦੇ ਜੀ।
ਤੇ ਹੁਣ ਕਿਸ ਤਹਿਤ ਇਹਨਾਂ ਤੇ ਕਾਰਵਾਈ ਜਿਹੜੀ ਕੀਤੀ ਗਈ ਹੈ?
ਕਾਰਵਾਈ ਸਾਰੇ ਜਿਹੜੇ ਅਗਵਾ ਦੀ ਧਾਰਾ ਲੱਗੀ ਆ ਜੀ, ਉਹ ਉਹਦੇ ਤਹਿਤ ਕਰ ਰਹੇ ਆ। ਬਾਕੀ ਇਹਨਾਂ ਦੇ ਬੈਕਗ੍ਰਾਉਂਡ ਦੇਖ ਰਹੇ ਆ ਕਿ ਇਹਨਾਂ ਪਹਿਲਾਂ ਵੀ ਕਰਦੇ ਆ, ਕੋਈ ਵੇਚਦੇ ਆ, ਕੀ ਹੈਗੇ ਆ, ਉਹ ਸਾਰਾ ਕੁਛ ਆਪਣਾ ਛਾਣਬੀਨ ਕਰ ਰਹੇ ਆ, ਰਿਮਾਂਡ ਲੈ ਰਹੇ ਆ ਹੁਣ ਮਾਨਯੋਗ ਅਦਾਲਤ।
ਬੱਚਾ ਮਾਪਿਆਂ ਨੂੰ ਹੈਂਡਓਵਰ ਕਰ ਦਿੱਤਾ ਗਿਆ?
ਰਿਮਾਂਡ ਉਹਨਾਂ ਨੂੰ ਕਰਤਾ ਜੀ, ਉਹਨਾਂ ਨੂੰ ਕਰਤਾ, ਬੱਚੇ ਦਾ ਮੈਡੀਕਲ ਕਰਾ ਕੇ ਆਪਾਂ ਹੈਂਡਓਵਰ ਕਰਤਾ।
ਜੀ।
ਟੀਮਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ, ਦਿਨ ਰਾਤ ਰੋਟੀ ਖਾਣ ਪਾਣੀ ਦਾ ਪਰਵਾਹ ਨਹੀਂ ਕੀਤੀ ਇਹਨਾਂ ਨੇ, ਲੱਗੇ ਰਹੇ, ਕਹਿੰਦੇ ਚਲੋ ਟਾਰਗੇਟ ਛੱਡਿਆ ਨਹੀਂ, ਪੈਟਰਨ ਨੱਪਦੇ ਨੱਪਦੇ ਚਲੋ ਸਫਲਤਾ ਮਿਲੀ ਹੈ ਜੀ।
ਜੀ। ਅੱਛਾ, ਉਸ ਮਹਿਲਾ ਦੇ ਬੱਚਾ ਸੀਗਾ ਨਹੀਂ ਜਾਂ ਪਹਿਲਾਂ ਤੋਂ ਉਹਦੇ ਕੁੜੀ ਸੀ?
ਨਹੀਂ, ਬੱਚਾ ਕਹਿੰਦੇ ਮੇਰਾ ਮੁੰਡਾ ਨਹੀਂ ਹੈਗਾ, ਆਂਦੀ ਛੋਟੇ ਹੁੰਦੇ ਬੱਚਾ ਇੱਕ ਮਰ ਗਿਆ ਸੀ।
ਮੁੰਡਾ ਨਹੀਂ ਹੈਗਾ।
ਬਾਕੀ ਉਹਦਾ ਕਹਿਣਾ ਜੀ, ਉਹ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਕਿ ਕਿਤੇ ਗਰੋਹ ਦੀ ਮੈਂਬਰ ਤੇ ਨਹੀਂ, ਕੋਈ ਬੱਚੇ ਪਹਿਲਾਂ ਵੀ ਕਿਤੇ ਵੇਚੇ ਤੇ ਨਹੀਂ, ਸਾਰੇ ਬੰਨੇ ਦੇਖ ਰਹੇ ਹਾਂ।
ਠੀਕ ਹੈ। ਠੀਕ ਹੈ। ਸੋ ਐਸਐਚਓ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਇਹ ਮਹਿਲਾ ਗਿਆਸਪੁਰਾ ਦੀ ਰਹਿਣ ਵਾਲੀ ਆ ਤੇ ਇਸ ਦੇ ਨਾਲ ਇੱਕ ਦਾ ਇੱਕ ਸਾਥੀ ਹੈ, ਔਰ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਇਸ ਮਹਿਲਾ ਦੇ ਲੜਕੀ ਸੀਗੀ, ਹਾਲਾਂਕਿ ਲੜਕਾ ਨਹੀਂ ਸੀ, ਇਸ ਕਰਕੇ ਇਸਨੇ ਬੱਚਾ ਜਿਹੜਾ ਚੁੱਕਿਆ। ਤਾਂ ਹਾਂ, ਹੁਣ 60 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਉਸ ਮਹਿਲਾ ਅਤੇ ਉਹ ਜੋ ਉਸ ਦੇ ਨਾਲ ਸਾਥੀ ਹੈ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਜਿਹੜਾ ਉਹ ਕੀਤਾ ਜਾਏਗਾ। ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਔਰ ਬਹੁਤ ਜਲਦੀ ਜੋ ਪੁਲਿਸ ਨੇ ਕੰਮ ਕੀਤਾ, ਉਸ ਪਰਿਵਾਰ ਨੂੰ ਜਿਹੜਾ ਬੱਚਾ ਸੌਂਪਿਆ ਔਰ ਪਰਿਵਾਰ ਕਿਤੇ ਨਾ ਕਿਤੇ ਪੁਲਿਸ ਦਾ ਵੀ ਧੰਨਵਾਦ ਜਿਹੜਾ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਚੁੱਕਾ। ਇੱਕ ਵਾਰ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਉਹ ਬੱਚਾ ਜਿਹੜਾ ludhiana railway station ਤੋਂ ਚੋਰੀ ਹੋਇਆ ਸੀ, ਕਿਉਂਕਿ ਇੱਕ ਕਾਲੇ ਰੰਗ ਦਾ ਸੂਟ ਪਾ ਕੇ ਜੋ ਮਹਿਲਾ ਬੱਚੇ ਨੂੰ ਲੈ ਕੇ ਜਾ ਰਹੀ ਸੀ, ਉਹ ਮਹਿਲਾ ਤੇ ਉਸ ਦਾ ਨਾਲ ਦਾ ਸਾਥੀ ਜਿਹੜਾ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ। ਬੱਚਾ ਮਿਲ ਗਿਆ ਤੁਹਾਡਾ? ਕਦੋਂ ਮਿਲਿਆ?
जी सर।
ਕਦੋਂ ਮਿਲਿਆ ਬੱਚਾ?
शाम को 9 बजे।
शाम को?
जी।
अच्छा, तो अब क्या कहना चाहोगे, पुलिस ने बच्चा पकड़ लिया?
जी।
कैसे देखते हैं?
साहब ने बहुत मदद की, मेरा बच्चा मेरे पास मिल गया। मैं साहब को धन्यवाद करती हूँ जो मेरा खुशी लौटा दिया। बस साहब।
तो कैसे देखते हो, क्यों लापरवाही भी आपकी तरफ से देखने को मिली है, अपने अनजान किसी व्यक्ति को दो बार बच्चा पकड़ाया, ऐसे से आगे से तो नहीं कभी होगा?
नहीं सर, आगे से ऐसा कभी नहीं करूँगी मैं। जी।
ਇਹਨਾਂ ਦੇ ਹਸਬੰਡ ਸਾਡੇ ਨਾਲ ਮੌਜੂਦ ਨੇ। ਤੁਹਾਡੀ ਮਿਸਿਸ ਰਾਤੀ ਸਟੇਸ਼ਨ ਪਹੁੰਚਦੀ ਹੈ, ਦੋ ਬੱਚੇ ਉਹਨਾਂ ਦੇ ਨਾਲ ਹੁੰਦੇ ਆ, ਤੁਸੀਂ ਕੰਮ ਦੇ ਵਿੱਚ ਇੰਨਾ ਬਿਜੀ ਸੀਗੇ ਕਿ ਤੁਸੀਂ ਆ ਨਹੀਂ ਪਾਏ ਲੈਣ ਵਾਸਤੇ?
नहीं सर, बाहर से ताला लगा हुआ था, इस करके नहीं आ पाया था। फैक्ट्री में ताला लगने के कारण मैं नहीं आ पाया था और उसके बाद फिर नहीं आ पाया, तो फिर मैं इनको बोला कि आप वेटिंग रूम में इंतज़ार करो, मैं सुबह 6 बजे आ जाऊँगा, 5 बजे 6 बजे आ जाऊँगा, मैं आपको ले जाऊँगा।
ਨਹੀਂ, ਤੁਹਾਨੂੰ ਚਲੋ ਪਹਿਲਾਂ ਤੋਂ ਇਹ ਤਾਂ ਪਤਾ ਸੀ ਵੀ ਤੁਹਾਡੀ ਵਾਈਫ ਆ ਰਹੀ ਹੈ, ਸਟੇਸ਼ਨ ਪਹੁੰਚੇਗੀ, ਇਹ ਪਤਾ ਨਹੀਂ ਸੀ ਤੁਹਾਨੂੰ?
नहीं, ये चीज़ नहीं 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 सर, ये नहीं पता था।
ਅਚਾਨਕ ਫੋਨ ਆਇਆ ਤੁਹਾਨੂੰ?
जी, 11 बजे रात में अचानक फ़ोन आया।
ਕੀ ਕਹਿਣਾ ਚਾਹੋਗੇ ਪੁਲਿਸ ਨੂੰ ਹੁਣ?
सर, बहुत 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 धन्यवाद सर, हमारी सर ने बहुत मदद की हमारी, हर चीज़ से, हर चीज़ से हमारी मदद की है सर ने। जी।
ਸੋ ਕਿਤੇ ਨਾ ਕਿਤੇ ਪੁਲਿਸ ਦਾ ਧੰਨਵਾਦ ਵੀ ਕਰ ਰਹੇ ਨੇ, ਕਿਉਂਕਿ 24 ਘੰਟਿਆਂ ਦੇ ਅੰਦਰ ਅੰਦਰ ਜੋ ਪੁਲਿਸ ਨੇ ਉਹ ਬੱਚਾ ਜਿਹੜਾ ਰਿਕਵਰ ਕਰ ਲਿਆ। ਜੋ ਮਹਿਲਾ CCTV ਦੇ ਵਿੱਚ ਨਜ਼ਰ ਆ ਰਹੀ ਸੀ, ਜਿਸ ਨੇ ਕਾਲੇ ਰੰਗ ਦਾ ਸੂਟ ਪਾਇਆ ਸੀ ਅਤੇ ਉਸ ਦੇ ਨਾਲ ਇੱਕ ਸਾਥੀ ਵੀ ਹੈ, ਉਹਨਾਂ ਦੋਨਾਂ ਨੂੰ ਪੁਲਿਸ ਨੇ ਜਿਹੜਾ ਗ੍ਰਿਫਤਾਰ ਕੀਤਾ ਹੈ। ਜਿਹੜਾ Rozana Spokesman, ਕੈਮਰਾਮੈਨ ਸੰਦੀਪ ਨਾਲ ਮੈਂ ਆਪਣਾ ਸਿੱਧੂ, ਧੰਨਵਾਦ।